ਇਹ ਨੌਜਵਾਨ ਜਦੋਂ ਪਿੰਡ ਵਿੱਚ ਪਹੁੰਚਿਆ ਤਾਂ ਪਿੰਡ ਦੇ ਲੋਕ ਬਾਹਰ ਆ ਗਏ ਆ। ਤਸਵੀਰਾਂ ਵੇਖੋ ਤੁਸੀਂ, ਪਿੰਡ ਵਾਲੇ ਕਿੰਨੇ ਲੋਕ ਬਾਹਰ ਆ ਗਏ ਨੇ। ਰਾਤ ਦਾ ਸਮਾਂ ਔਰ ਰਾਤ ਦੀਆਂ ਤਸਵੀਰਾਂ ਨੇ, ਲਗਭਗ ਸ਼ਾਮ ਢਲੀ ਦੀਆਂ ਤਸਵੀਰਾਂ, ਔਰ ਪਿੰਡ ਵਾਲੇ ਲੋਕ ਸਵਾਗਤ ਵਾਸਤੇ ਬਾਹਰ ਆ ਗਏ। ਔਰ ਨੌਜਵਾਨ ਦਾ ਹੌਸਲਾ ਤੇ ਨੌਜਵਾਨ ਦਾ ਤੁਸੀਂ ਕੰਮ ਵੇਖੋ ਕਿ ਨੌਜਵਾਨ ਜਦੋਂ ਇਸ ਕਿਸੇ ਵੀ ਪਿੰਡ ਵਿੱਚ ਆਉਂਦਾ ਤਾਂ ਲੋਕ ਸਵਾਗਤ ਲਈ ਇਕੱਠੇ ਹੋ ਜਾਂਦੇ ਆ। ਬਹੁਤ ਸਾਰੇ ਐਮਐਲਏ, ਮੰਤਰੀ ਤੁਸੀਂ ਪਹਿਲਾਂ ਵੀ ਵੇਖੇ ਹੋਣਗੇ, ਲੇਕਿਨ ਇਹੋ ਜਿਹੀ ਰੌਣਕ ਲੱਗਦੀ ਪਹਿਲੀ ਵਾਰੀ ਵੇਖ ਰਹੇ ਹੋ। ਵੇਖੋ ਪਿੰਡ ਵਾਲਿਆਂ ਵਿੱਚ ਕਿੰਨਾ ਚਾਅ ਆ, ਕਿਵੇਂ ਹਰ ਸਮਾਨ ਇਕੱਠਾ ਕੀਤਾ ਜਾ ਰਿਹਾ ਤੇ ਕਿਵੇਂ ਸਵਾਗਤ ਕੀਤਾ ਜਾ ਰਿਹਾ ਜਦੋਂ ਗੱਡੀ ਆਉਂਦੀ ਆ। ਤਸਵੀਰਾਂ ਪੂਰੀਆਂ ਵੇਖੋ, ਪੂਰੀ ਗੱਲਬਾਤ ਸੁਣੋ।
ਵਿੱਚ ਪਹਿਲੀ ਵਾਰ ਆ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਇਆ। ਆਓ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਹੁੰਗਾਰਾ ਭਰ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਮਾਝੇ ਦੇ ਜੁਝਾਰੂ ਕੌਮ ਦੀ ਜਿਹੜੀ ਕਹਿੰਦੇ ਆ ਲੜਾਕੂ, ਕਿ ਉਹ ਇਹ ਮਾਝਾ ਜਿਹੜਾ ਕਹਿੰਦੇ ਸੀ ਕਿ ਉਹ ਇਹ ਜੁਝਾਰੂ ਕੌਮ ਆ ਕਿ ਜਿਹੜੀ ਆਪਣੀ ਮਿਹਨਤ ਦੇ ਨਾਲ ਕਿ ਆਪਣੀ ਮਿਹਨਤ ਦੇ ਨਾਲ ਕੰਮ ਕਰਕੇ ਤੇ ਆਪਾਂ ਜਿਹੜੇ ਆ ਕਿ ਆਪਣਾ ਪਰਿਵਾਰ ਹੋਵੇ ਚਾਹੇ ਸਾਡਾ ਇਲਾਕਾ ਹੋਵੇ, ਆਪਾਂ ਉਹ ਕੌਮ ਆ ਕਿ ਜਿਹੜੀ ਆਪਣੀ ਮਿਹਨਤ ਦੇ ਨਾਲ ਖਾਣ ਵਾਲੀ ਕੌਮ ਆ। ਅੱਜ ਮੈਂ ਤੁਹਾਡੇ ਵਿੱਚ ਆਇਆ, ਠੀਕ ਆ, ਮੈਂ ਕੋਈ ਇੱਥੇ ਮੇਰੀਆਂ ਮਾਵਾਂ ਬੈਠੀਆਂ, ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਭਰਾ, ਮੇਰੇ ਬਜ਼ੁਰਗ, ਕਿ ਮੈਂ ਕੋਈ ਰਾਜਨੀਤੀ ਪਰਿਵਾਰ ਦੇ ਵਿੱਚੋਂ ਨਹੀਂ ਆ, ਮੈਂ ਇੱਕ ਤੁਹਾਡੇ ਵਰਗੇ ਪਰਿਵਾਰ ਦੇ ਵਿੱਚੋਂ ਆ, ਠੀਕ ਹੈ ਜੀ। ਕਿ ਜਿਹੜਾ ਇੱਕ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਮੈਨੂੰ ਇੱਕ ਆਮ ਘਰ ਦਾ ਬੁੱਤ ਵੇਖ ਕੇ ਕਿ ਮੇਰਾ ਕੰਮ ਵੇਖ ਕੇ ਮੈਨੂੰ ਦਿੱਤੀ ਆ, ਨਹੀਂ ਤੇ ਅੱਜ ਜਿਹੜਾ ਮੇਰੇ ਕੋਲ ਅਹੁਦਾ ਵਾ ਦੂਜੀਆਂ ਸਰਕਾਰਾਂ 'ਚ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਲੈ ਕੇ ਅਹੁਦੇ ਪ੍ਰਾਪਤ ਕਰਦੇ ਰਹੇ, ਕਿ ਜਿਹੜੇ ਮੈਨੂੰ ਮੇਰੇ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਮੇਰੀ ਇੱਕ ਇਮਾਨਦਾਰੀ ਵੇਖ ਕੇ, ਮੇਰੀ ਇੱਕ ਵਫਾਦਾਰੀ ਵੇਖ ਕੇ ਪਾਰਟੀ ਦੇ ਪ੍ਰਤੀ ਤੇ ਮੈਨੂੰ ਇਸ ਕੱਦ ਦੇ ਉੱਤੇ ਬਿਠਾਇਆ। ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਅੱਜ ਦੀ ਤਰੀਕ ਦੇ ਉੱਤੇ ਕਿ ਤੁਸੀਂ ਇੱਥੇ ਇਕੱਠੇ ਹੋ ਕੇ ਮੇਰੇ ਵੀਰ, ਮੇਰੇ ਭਰਾ, ਮੇਰੀਆਂ ਮਾਵਾਂ ਇੰਨੀ ਆਈਆਂ ਨੇ, ਇਹ ਮੈਂ ਆਪਣਾ ਪਿਆਰ ਸਮਝ ਸਕਦਾ, ਕਿਉਂਕਿ ਮੈਂ ਕੋਈ ਲੀਡਰ ਨਹੀਂ ਹਾਂ, ਮੈਂ ਤੁਹਾਡਾ ਪੁੱਤ ਵਾਂ, ਤੁਹਾਡਾ ਭਰਾ ਵਾਂ। ਤੁਸੀਂ ਮੈਨੂੰ ਅੱਧੀ ਰਾਤ ਨੂੰ ਵੀ ਆਵਾਜ਼ ਮਾਰੋਗੇ ਤੇ ਤੁਹਾਡੀ ਅੱਧੀ ਆਵਾਜ਼ ਦੇ ਉੱਤੇ ਅੰਗਰੇਜ਼ ਸਿੰਘ ਜਿਹੜਾ ਕਿ ਤੁਹਾਡੇ ਵਿੱਚ ਹਾਜ਼ਰ ਹੋਏਗਾ, ਕਿਉਂਕਿ ਕਿਉਂਕਿ ਇਹ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ ਕਿ ਜਿਹੜੀ ਲੋਕਾਂ ਦੀ ਤੁਹਾਡੀ ਆਪਣੀ ਸਰਕਾਰ ਆ। ਨਹੀਂ ਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਵੇਖਦੇ ਹੋਣੇ ਹੋ ਕਿ ਇੱਕ ਮੰਤਰੀ ਆਂਦਾ ਰਿਹਾ ਵਾ, ਉਹਦਾ ਹੱਥ ਮਿਲਾਉਣ ਦੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਕਿ ਉਂਗਲੀਆਂ ਪੂਰੀਆਂ ਵੀ ਹੈ ਕਿ ਜਾਂ ਲਾਹ ਕੇ ਲੈ ਗਿਆ ਨਾਲ ਹੀ, ਹਨਾ ਜੀ। ਇਹ ਸਾਡੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹਨੇ ਦੂਜੀਆਂ ਸਰਕਾਰਾਂ ਨੂੰ ਜਾਂਚ ਦੱਸਤੀ ਹੈ ਕਿ ਆਮ ਲੋਕਾਂ ਦੇ ਵਿੱਚ ਕਿੱਦਾਂ ਵਿਚਰੀਦਾ। ਜਦੋਂ ਸਾਡੀ ਸਰਕਾਰ ਬਣੀ ਸੀ ਦੋ ਹਜ਼ਾਰ ਬਾਈ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਨੇ ਕਿ ਇਹਨਾਂ ਦੇ ਸੀਐਮ ਬਣੇ ਸੀ, ਤੇ ਦੂਜੀਆਂ ਸਰਕਾਰਾਂ ਜਿਹੜੀਆਂ ਵਾ ਉਹਨਾਂ ਨੇ ਇਹ ਕਹਿ ਦਿੱਤਾ ਕਿ ਸਰਕਾਰ ਬਣ ਗਈ ਆ, ਹੁਣ ਇਹ ਛੇ ਮਹੀਨੇ ਨਹੀਂ ਚੱਲਦੀ। ਛੇ ਮਹੀਨੇ ਚੱਲ ਗਈ, ਫੇਰ ਕਹਿੰਦੇ ਕਿ ਇਹਨਾਂ ਨੂੰ ਕੰਮ ਕਰਨਾ ਨਹੀਂ ਆਉਣਾ, ਫੇਰ ਕੰਮ ਕਰਨਾ ਵੀ ਦੱਸਤਾ, ਤੇ ਜਦੋਂ ਕੰਮ ਕਰਨਾ ਦੱਸਤਾ ਫੇਰ ਇਹ ਹੈਰਾਨ ਕਿ ਨਾ ਨਾ ਜੀ, ਦੁਨੀਆ ਕਿੱਥੇ ਇਹਨਾਂ ਕੋਲ ਸੈਟੀਸਫਾਈ। ਅੱਜ ਦੀ ਡੇਟ ਦੇ ਉੱਤੇ ਬਵੰਜਾ ਹਜ਼ਾਰ ਨੌਕਰੀਆਂ ਜਿਹੜੀਆਂ ਸਾਡੀ ਆਮ ਆਦਮੀ ਪਾਰਟੀ ਨੇ ਦਿੱਤੀਆਂ ਵਾ, ਤੇ ਅੱਠ ਸੌ ਬਤਾਲੀ ਮੁਹੱਲਾ ਕਲੀਨਿਕ ਜਿਹੜੇ ਨੇ, ਪੰਜ ਪੰਜ ਪਿੰਡਾਂ 'ਤੇ ਇੱਕ ਇੱਕ ਮੁਹੱਲਾ ਕਲੀਨਿਕ ਬਣਾਏ ਨੇ, ਜਿੱਥੇ ਦਸ ਦਸ ਹਜ਼ਾਰ ਦੇ ਇਲਾਜ ਫ੍ਰੀ ਹੋ ਰਹੇ ਨੇ। ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਕ ਇਮਾਨਦਾਰ ਸੀ ਐਮ ਨੇ। ਚਲੋ ਮੈਂ ਪਾਰਟੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ, ਚਾਹੇ ਉਹ ਕਾਂਗਰਸ ਆ, ਬੀਜੇਪੀ ਆ, ਅਕਾਲੀ ਦਲ ਆ, ਪਰ ਬੰਦੇ ਜਿਹੜੇ ਹੁੰਦੇ ਨੇ ਉਹ ਮਾੜੇ ਹੁੰਦੇ ਨੇ ਜਿਹੜੇ ਗਰੀਬਾਂ ਤੱਕ ਉਹਨਾਂ ਦਾ ਹੱਕ ਨਹੀਂ ਪਹੁੰਚਾ ਸਕਦੇ। ਮੈਨੂੰ ਤੁਹਾਡੇ ਪਿੰਡ ਤੋਂ ਬਹੁਤ ਜ਼ਿਆਦੀਆਂ ਕੰਪਲੇਨਾਂ ਆਉਂਦੀਆਂ ਸੀ ਕਿ ਇੱਥੇ ਜਦੋਂ ਕਣਕ ਵੰਡਦੀ ਆ ਤੇ ਇੱਦਾਂ ਹੁੰਦਾ, ਗਰੀਬ ਬੰਦਿਆਂ ਤੱਕ ਆਉਣ ਨਹੀਂ ਦਿੰਦੇ, ਚਾਹੇ ਜਦੋਂ ਆ ਕੱਚੇ ਕੋਠਿਆਂ ਦੀ ਗਰਾਂਟਾਂ ਪੈਂਦੀਆਂ। ਮੇਰੇ ਕੋਲ ਇਹ ਵੀ ਇੱਕ ਕੇਸ ਆਇਆ ਸੀ ਤੁਹਾਡੇ ਪਿੰਡੋਂ ਕਿ ਉਹ ਵੀ ਜਿਹੜੇ ਨੇ ਕਿਤੇ ਬੰਦੇ ਲਾ ਰੱਖੇ ਨੇ ਕਿ ਜਿਨ੍ਹਾਂ ਦੀ ਗਰਾਂਟਾਂ ਪਵਾਉਣੀਆਂ ਉਹੀ ਉਹਨਾਂ ਦੀ ਪੈਣਗੀਆਂ, ਪਰ ਮੈਂ ਉਹਨਾਂ ਨੂੰ ਕਹਿ ਦਿੰਦਾ ਬੰਦੇ ਦੇ ਪੁੱਤ ਬਣ ਜਾਓ, ਹੁਣ ਮੈਂ ਆ ਗਿਆ, ਹੁਣ ਮੈਂ ਭੱਜਣ ਨਹੀਂ ਦੇਣੇ ਕਿਤੇ ਵੀ ਜੇ ਮੇਰੇ ਲਿਖੇ ਚੜ੍ਹ ਗਏ। ਠੀਕ ਹੈ ਜੀ। ਗਰੀਬ ਬੰਦੇ ਦਾ ਹੱਕ ਜਿਹੜਾ ਵਾ ਉਹ ਗਰੀਬ ਬੰਦੇ ਤੱਕ ਪਹੁੰਚੇਗਾ। ਠੀਕ ਹੈ ਜੀ। ਨਹੀਂ ਤੇ ਤੁਹਾਨੂੰ ਪਤਾ ਤੁਸੀਂ ਰੋਜ਼ ਹੀ ਝਾੜੂ ਨਾਲ ਆਪਣਾ ਘਰ ਸਾਫ਼ ਕਰਦੇ ਹੀ ਹੋ, ਹੁਣ ਸਤਾਈ ਦੇ ਵਿੱਚ ਗੰਦ ਵੀ ਸਾਫ਼ ਕਰਦੇ ਹੋ। ਠੀਕ ਹੈ ਜੀ। ਹੁਣ ਸਤਾਈ ਦੇ ਵਿੱਚ ਜਿਹੜਾ ਗੰਦ ਜਿਹੜਾ ਪਾਇਆ ਨਾ, ਮਾਵਾਂ ਭੈਣਾਂ ਝਾੜੂ ਦੇ ਨਾਲ ਘਰ ਤੇ ਸਫਾਈ ਕਰਦੀਆਂ ਨੇ, ਜਦੋਂ ਘਰ ਫਿਰ ਕਾਬੂ ਨਹੀਂ ਆਉਂਦਾ ਫਿਰ ਉਹਦਾ ਮੁੱਠਾ ਵੀ ਫੜ ਲੈਂਦੀਆਂ ਨੇ ਕਿ ਹੁਣ ਹੋ ਹਾਂ ਜਿਹੜਾ ਸਿੱਧਾ, ਇਹ ਹੁਣ ਤੁਸੀਂ ਹਲਕਾ ਵੀ ਸਿੱਧਾ ਕਰਨਾ ਵਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹ ਕਹਾਂਗਾ ਕਿ ਮੇਰੇ ਜਿਹੜੇ ਵੀਰ ਨੇ, ਮੇਰੇ ਭਰਾ ਨੇ ਇੱਥੇ ਸਾਰੇ ਜਾਣੇ ਜਿਹੜੇ ਕਿ ਮੇਰੇ ਬਜ਼ੁਰਗ, ਮੇਰੇ ਮਾਂ, ਮੇਰੇ ਪਿਓ ਸਾਰੇ ਇੱਥੇ ਨੇ, ਕਈ ਮੇਰੇ ਤੋਂ ਬਜ਼ੁਰਗ ਵੀ ਨੇ ਕਿ ਜਿੰਨੀ ਮੇਰੀ ਉਮਰ ਨਹੀਂ ਉਹਨਾਂ ਉਹਨਾਂ ਦਾ ਤਜਰਬਾ ਹੋਣਾ, ਮੈਂ ਤੇ ਤੁਹਾਡਾ ਬੱਚਾ ਆ ਜੀ। ਪਰ ਜੇ ਮੈਂ ਅੱਜ ਇਸ ਜ਼ਿੰਮੇਵਾਰੀ ਤੇ ਆਇਆ ਵਾਂ ਤੇ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿੰਦਾ ਕਿ ਮੈਨੂੰ ਰਾਤ ਦੇ ਬਾਰਾਂ ਵਜੇ ਵੀ ਕਹੋਗੇ, ਇਹ ਅੰਗਰੇਜ਼ ਸਿੰਘ ਤੁਹਾਡੇ ਨਾਲ ਖਲੋਤਾ ਹੋਇਆ ਮਿਲੇਗਾ, ਮੋਢੇ ਨਾਲ ਮੋਢਾ ਲਾ ਕੇ ਮਿਲੇਗਾ। ਮੈਂ ਕਿਸੇ ਮੈਂ ਕਿਸੇ ਕਾਂਗਰਸੀ ਕੋਲ ਪੁੱਛਿਆ ਇੱਦਾਂ ਹੀ, ਮੈਂ ਕਿਹਾ ਯਾਰ ਇਹ ਜਿੱਤ ਕੇ ਕਿਉਂ ਜਾਂਦੇ ਨੇ? ਕਹਿੰਦੇ ਯਾਰ ਇਹਨਾਂ ਕੋਲ ਪੈਸਾ ਬੜਾ। ਮੈਂ ਕਿਹਾ ਪੈਸਾ ਬੜਾ ਮਤਲਬ, ਇਹਦਾ ਮਤਲਬ ਸਮਝਦੇ ਹੋ ਕਿ ਅਸੀਂ ਵਿਕਾਊ ਆ, ਤੁਸੀਂ ਵਿਕਾਊ ਹੋ। ਸਾਧ ਸੰਗਤ ਜੀ, ਜੇ ਸਾਡੀ ਕੌਮ, ਜੇ ਇਹ ਮਾਝੇ ਦੇ ਜੁਝਾਰੂ ਕੌਮ ਵਿਕਾਊ ਹੁੰਦੇ ਤੇ ਅੱਜ ਬਾਰਡਰ ਸਾਧ ਸੰਗਤ ਜੀ ਇੱਥੇ ਨਹੀਂ, ਅੱਜ ਬਾਰਡਰ ਦਿੱਲੀ ਕੋਲ ਲੱਗਾ ਹੋਣਾ ਸੀ। ਠੀਕ ਹੈ ਜੀ। ਅੱਜ ਕਹਿੰਦੇ ਕਿਸੇ ਕੌਮ ਦੀ ਸ਼ਕਤੀ ਵੇਖਣੀ ਯਾਰੋ, ਗਿਣੋ ਨਾ ਉਹਦੇ ਮੁਰੀਦ ਕਿੰਨੇ, ਬੰਦੇ ਨਾ ਗਿਣੋ ਉਹਦੇ ਉਸ ਕੌਮ 'ਚ ਹੋਏ ਸ਼ਹੀਦ ਕਿੰਨੇ, ਇਹ ਗਿਣੋ। ਇਹ ਮਹਾਰਾਜਾ ਰਣਜੀਤ ਸਿੰਘ ਦੀ ਉਹ ਕੌਮ ਆ, ਕਹਿੰਦਾ ਜਦੋਂ ਲੜਾਈ ਲੱਗਦੀ ਸੀ ਨਾ ਤੇ ਕਹਿੰਦੇ ਰਹੇ ਆ ਪਹਿਲੇ ਮਾਝੇ ਦੇ ਜੁਝਾਰੂ ਆ ਲੈਣ ਤੋਂ ਫੇਰ ਲੜਾਈਆਂ ਸ਼ੁਰੂ ਕਰਨੀਆਂ। ਇਹ ਉਹ ਜੁਝਾਰੂ ਕੌਮ ਆ, ਇਹ ਐਨ ਚੜ੍ਹਦੀ ਕਲਾ ਵਿੱਚ ਰਹਿਣ ਵਾਲੀ ਉਹ ਕੌਮ ਆ ਕਿ ਜਿਹੜੇ ਆਪਣੇ ਹੱਕ ਸੱਚ ਦੀ ਲੜਾਈ ਲਈ ਆਪਣੀ ਮਿਹਨਤ ਕਰਕੇ ਖਾਣ ਵਾਲੇ ਨੇ, ਕਿਸੇ ਅੱਗੇ ਹੱਥ ਨਹੀਂ ਲਾ ਸਕਦੇ, ਚਾਹੇ ਉਹ ਦਿੱਲੀ ਹੋਵੇ, ਚਾਹੇ ਉਹ ਯੂਕਰੇਨ ਦੀ ਲੜਾਈ ਹੋਵੇ ਤੇ ਚਾਹੇ ਉਹ ਅਮਰੀਕਾ ਬੈਠਾ ਟਰੰਪ ਹੋਵੇ, ਉਹਨੂੰ ਵੀ ਪਤਾ ਕਿ ਸਾਡੇ ਜਿਹੜੇ ਸਰਦਾਰ ਨੇ, ਜਿਹੜੇ ਸਿੱਖ ਕੌਮ ਪੰਜਾਬੀ ਦੀ, ਉਹ ਕਿੱਦਾਂ ਦੀ ਕੌਮ ਆ। ਤੇ ਮਾਰ ਸਾਧ ਸੰਗਤ ਜੀ, ਅੱਜ ਜੇ ਮੈਂ ਤੁਹਾਡੇ ਕੋਲ ਆਇਆ ਵਾਂ ਤੇ ਤੁਹਾਡੇ ਕੋਲ ਮੈਂ ਇੱਕੋ ਵਾਅਦਾ ਲਵਾਂਗਾ ਕਿ ਜਿਹੜੇ ਵੀ ਸਾਡੇ ਇੱਕ ਆਮ ਆਦਮੀ ਪਾਰਟੀ ਦੇ ਕੰਮ ਨੇ, ਚਾਹੇ ਉਹ ਗ੍ਰਾਂਟਾਂ ਦੇ ਸੰਬੰਧਿਤ ਹੋਵੇ, ਚਾਹੇ ਉਹ ਕਣਕ ਦੇ ਸੰਬੰਧੀ ਹੋਵੇ, ਚਾਹੇ ਉਹ ਕਿਸੇ ਵੀ ਥਾਣੇ ਦੇ ਸੰਬੰਧਿਤ ਹੋਵੇ, ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਮੇਰਾ ਦਫ਼ਤਰ ਤੁਹਾਡੇ ਲਾਗੇ ਆ, ਬ੍ਰਹਮਪੁਰ ਰੋਡ ਤੋਂ ਜਾਓਗੇ ਜ਼ਿਆਦਾ ਦੂਰ ਨਹੀਂ, ਪੰਜ ਕਿਲੋਮੀਟਰ ਤੇ ਹੀ ਆ। ਜਦੋਂ ਮਰਜ਼ੀ ਆ ਕੇ ਮੈਨੂੰ ਕਾਲ ਕਰ ਦਿਓ, ਤੁਹਾਡੇ ਨਾਲ ਖਲੋਵਾਂਗਾ। ਜਿਹੜਾ ਅਫਸਰ ਕੰਮ ਨਹੀਂ ਕਰੇਗਾ, ਉਹਨੂੰ ਕਵਾਂਗੇ ਕਿ ਕੰਮ ਕਰਨਾ ਤੇ ਇੱਥੇ ਕਰ, ਨਹੀਂ ਕਰਨਾ ਤੇ ਚੱਲ ਚੰਡੀਗੜ੍ਹ। ਜਿਹੜਾ ਕੰਮ ਕਰੇਗਾ ਉਹ ਅਫਸਰ ਇੱਥੇ ਰਹੇਗਾ, ਜਿਹੜਾ ਨਹੀਂ ਕਰੇਗਾ ਹੈੱਡਕੁਆਟਰ ਜਾਏ, ਆਪਣਾ ਕੰਮ ਕਰੇ। ਇੱਥੇ ਅਫਸਰ ਉਹੀ ਰਹਿਣਗੇ ਜਿਹੜੇ ਕੰਮ ਕਰਨਗੇ। ਠੀਕ ਹੈ ਜੀ। ਅੱਜ ਮੈਂ ਤੁਹਾਡੇ ਕੋਲ ਆਇਆ ਵਾਂ, ਤੁਹਾਡੇ ਕੋਲ ਇਹੀ ਆਸ਼ੀਰਵਾਦ ਲੈਣ ਆਇਆ ਵਾਂ ਕਿ ਮੇਰੀ ਪਾਵਰ ਆ ਜਿਹੜੀ, ਉਹ ਕੋਈ ਮੇਰਾ ਅਹੁਦਾ ਨਹੀਂ ਹੈਗਾ। ਅੱਜ ਮੈਂ ਪੰਜਾਬ ਦਾ ਸਕੱਤਰ ਵਾਂ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਮੇਰੀ ਪਾਵਰ ਤੁਸੀਂ ਹੋ। ਜਿੱਥੇ ਤੁਸੀਂ ਖਲੋਗੇ ਉੱਥੇ ਮੈਨੂੰ ਅਹੁਦੇ ਦਾ ਵੀ ਕੋਈ ਮਤਲਬ ਨਹੀਂ ਹੈਗਾ। ਠੀਕ ਹੈ ਜੀ। ਹੁਣ ਸਾਰੇ ਕਹਿਣਗੇ ਸਾਰੀਆਂ ਗੱਲਾਂ ਕਰ ਗਿਆ, ਬੀਬੀਆਂ ਨੇ ਕਹਿਣਾ ਸਾਡੇ ਹਜ਼ਾਰ ਰੁਪਏ ਵੱਲ ਨਹੀਂ ਆਇਆ।
ਦੋ ਮਿੰਟ ਰੱਖੋ ਦੋ ਗਿਆਨੀ ਸਾਹਿਬ ਜੀ।
ਸਾਰਿਆਂ ਨੇ ਕਹਿਣਾ ਕਿ ਸਾਰੀਆਂ ਗੱਲਾਂ ਕਰ ਗਿਆ ਪਰ ਸਾਡੇ ਹਜ਼ਾਰ ਰੁਪਏ ਵੱਲ ਨਹੀਂ ਆਇਆ, ਹਨਾ ਜੀ। ਤੇ ਮੈਂ ਸਾਰੀਆਂ ਮਾਤਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ।